ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਮੁਹਿੰਮ ਦੀ। ਇਸ ਮੁਹਿੰਮ ਦੀ ਕਾਮਯਾਬੀ ਦੀ ਕੀ ਹੈ ਸੱਚਾਈ? ਮੇਰਾ ਮੰਨਣਾ ਵਾ ਕਿ ਜੋ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ ਮਾਰਚ 1 ਤੋਂ, ਉਹਦਾ ਕੁਝ ਹੱਦ ਤੱਕ ਕਾਮਯਾਬੀ ਤਾਂ ਜ਼ਰੂਰ ਮਿਲੀ ਆ, ਲੇਕਿਨ ਜਿਸ ਹੱਦ ਤੱਕ ਉਹ ਕਹਿ ਰਹੇ ਆ ਉਹਨਾਂ ਨੂੰ ਕਾਮਯਾਬੀ ਮਿਲੀ ਆ, ਉਹ ਨਹੀਂ ਮਿਲੀ। ਅੰਕੜੇ ਆਪਾਂ ਜ਼ਰੂਰ ਦੇ ਸਕਦੇ ਹਾਂ। ਸਰਕਾਰ ਨੇ ਆਪ ਹੀ ਅੰਕੜੇ ਰਿਲੀਜ਼ ਕੀਤੇ ਵੀ ਅਸੀਂ 15,000 ਦੇ ਕਰੀਬ ਬੰਦੇ ਫੜ ਲਏ ਆ, 600 ਕਿਲੋ ਦੇ ਕਰੀਬ ਅਸੀਂ ਹੀਰੋਇਨ ਫੜ ਲਈ ਆ, 11 ਕਰੋੜ ਅਸੀਂ ਡਰੱਗ ਮਨੀ ਫੜ ਲਈ ਆ, 144 ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਕਰ ਲਈਆਂ ਜਿਹੜੀਆਂ ਨਾ ਬਣੀਆਂ ਵਾ, ਉਹ ਚੋਂ 100 ਕੇ 104 ਅਸੀਂ ਢਾਹ ਵੀ ਦਿੱਤੀਆਂ ਵਾ, ਵਗੈਰਾ ਵਗੈਰਾ। ਠੀਕ ਹੈ, ਅੰਕੜੇ ਜਿਹੜੇ ਆ ਸਰਕਾਰ ਦੇ ਸਕਦੀ ਆ ਔਰ ਸ਼ਾਇਦ ਸਹੀ ਵੀ ਹੋਣਗੇ, ਲੇਕਿਨ ਅੰਕੜਿਆਂ ਨਾਲ ਇਹ ਮਸਲੇ ਕਦੀ ਹੱਲ ਨਹੀਂ ਹੁੰਦੇ। ਜੋ ਭਾਈ ਬਖ਼ਤੌਰ ਦੇ ਵਿੱਚ ਹੋਇਆ, ਜੋ ਹੋਰ ਪਿੰਡਾਂ ਦੇ ਵਿੱਚੋਂ ਜੋ ਖਬਰਾਂ ਆ ਰਹੀਆਂ ਵਾ ਜਿੱਥੇ ਓਵਰਡੋਜ਼ ਨਾਲ ਨੌਜਵਾਨ ਮਰ ਰਹੇ ਆ। ਇੱਕ ਬੀਜੇਪੀ ਆਗੂ ਨੇ ਤਿੰਨ ਪਿੰਡਾਂ ਦਾ ਜ਼ਿਕਰ ਕੀਤਾ ਜਿੱਥੇ ਪਿਛਲੇ 3 ਦਿਨਾਂ ਦੇ ਵਿੱਚ ਮੌਤਾਂ ਹੋਈਆਂ ਵਾ। ਦਿਹਾੜਕਾ ਜਾਂ ਡੇੜਕਾ ਲੁਧਿਆਣੇ ਦੇ ਵਿੱਚ, ਰੋੜੇਕਪੁਰਾ ਫਰੀਦਕੋਟ ਦੇ ਵਿੱਚ ਤੇ ਸੈਣੀਆਂ ਫਾਜ਼ਿਲਕਾ ਦੇ ਵਿੱਚ। ਇਸ ਤੋਂ ਇਲਾਵਾ ਰਾਏਕੋਟ ਦੇ ਨਾਲ ਇੱਕ ਪਿੰਡ ਆ ਤਲਵੰਡੀ ਰਾਏ, ਉੱਥੇ 22 ਸਾਲਾ ਸੁਖਵਿੰਦਰ ਸਿੰਘ ਦੀ ਓਵਰਡੋਜ਼ ਨਾਲ ਮੌਤ ਹੋਈ ਔਰ ਇਹ ਪਿਛਲੇ 10 ਦਿਨਾਂ 'ਚ ਉਸ ਪਿੰਡ ਦੇ ਵਿੱਚ ਹੀ ਦੂਜੀ ਮੌਤ ਹੈ। ਔਰ ਪਿੰਡ ਦੇ ਸਰਪੰਚ ਵੱਲੋਂ ਜਾਂ ਪੰਚਾਇਤ ਵੱਲੋਂ ਕਹਿਣਾ ਵਾ ਕਿ ਇੱਕ ਸਾਲ ਦੇ ਵਿੱਚ ਘੱਟੋ ਘੱਟ 10 ਜਾਂ 12 ਮੌਤਾਂ ਉਸ ਪਿੰਡ ਦੇ ਵਿੱਚ ਹੋ ਚੁੱਕੀਆਂ। ਸੋ ਜ਼ਮੀਨੀ ਹਕੀਕਤ ਜਿਹੜੀ ਆ ਉਹ ਕਾਫੀ ਖਸਤਾ ਵਾ, ਕਾਫੀ ਖਰਾਬ ਆ ਔਰ ਸਰਕਾਰ ਨੂੰ ਇਹ ਮੰਨਣਾ ਪਊਗਾ ਕਿ ਅਸੀਂ ਇਸ ਹੱਦ ਤੱਕ ਕਾਮਯਾਬ ਹੋਏ ਹਾਂ ਤੇ ਇਸ ਹੱਦ ਤੱਕ ਅਸੀਂ ਕਾਮਯਾਬ ਨਹੀਂ ਹੋਏ। ਪ੍ਰੋਬਲਮ ਜਿਹੜੀ ਆ ਉਹ ਤੇ ਠੱਲ ਜ਼ਰੂਰ ਪਈ ਹੋ ਸਕਦੀ ਆ, ਲੇਕਿਨ ਪ੍ਰੋਬਲਮ ਹਾਲੀ ਹੱਲ ਨਹੀਂ ਹੋਇਆ। ਸਰਕਾਰ ਤੇ ਪੁਲਿਸ ਜਿਹੜੇ ਆ, ਇਹਨਾਂ ਨੂੰ ਹੋਰ ਪਾਰਦਰਸ਼ਤਾ ਲਿਆਉਣ ਦੀ ਲੋੜ ਹੈ। ਜਦੋਂ ਜਿੱਥੇ ਕਾਮਯਾਬੀ ਮਿਲਦੀ ਉਹ ਤੇ ਦੱਸ ਦਿੰਦੇ ਆ, ਜਿੱਥੇ ਕਾਮਯਾਬੀ ਨਹੀਂ ਮਿਲਦੀ, ਜਿੱਥੇ ਫੇਲ ਹੁੰਦੇ ਆ, ਉਹ ਨਹੀਂ ਦੱਸਦੇ। ਆ ਮੈਂ ਜਿਹੜੇ ਦੱਸੇ ਆ ਇਹਨਾਂ ਪਿੰਡਾਂ ਦੇ ਵਿੱਚ ਉਹਨਾਂ ਨੂੰ ਘੋਖ ਕਰਕੇ ਦੱਸਣਾ ਚਾਹੀਦਾ ਜੀ ਵਾਕਈ ਇਹਨਾਂ ਓਵਰਡੋਜ਼ ਡੈਥਸ ਹੋ ਰਹੀਆਂ। ਸਰਕਾਰ ਇਹ ਅੰਕੜੇ ਆਪਣੇ ਕੋਲ ਰੱਖੇ, ਦਵੇ ਅੰਕੜੇ ਸ਼ੇਅਰ ਕਰੇ ਔਰ ਦੱਸੇ ਵੀ ਅਸੀਂ ਉੱਥੇ ਕੀ ਮਦਦ ਕਰ ਰਹੇ ਹਾਂ, ਕੀ ਪਿੰਡਾਂ ਦੇ ਵਿੱਚ ਨਵਾਂ ਊਆਰ ਸੈਂਟਰ ਯਾਨੀ ਰਿਹੈਬਿਲਿਟੇਸ਼ਨ ਸੈਂਟਰ ਖੋਲ੍ਹਣ ਦੀ ਲੋੜ ਆ, ਟ੍ਰੀਟਮੈਂਟ ਸੈਂਟਰ ਖੋਲ੍ਹਣ ਦੀ ਲੋੜ ਆ ਜਾਂ ਕੁਝ ਹੋਰ ਕਰਨ ਦੀ ਲੋੜ ਆ। ਸੋ ਸਰਕਾਰ ਨੂੰ ਆਪਣੀ ਕਾਰਗੁਜ਼ਾਰੀ ਦੇ ਵਿੱਚ ਸਿਰਫ ਇਸ਼ਤਿਹਾਰਬਾਜ਼ੀ 'ਚ ਨਾ ਪਈਏ, ਅਸੀਂ ਸਿਰਫ ਪ੍ਰਾਪਤੀਆਂ ਗਿਣਾਉਣ 'ਚ ਨਾ ਪਈਏ। ਇਹ ਸਿਆਸੀ ਲੀਡਰਾਂ ਦਾ ਕੰਮ ਹੁੰਦਾ, ਪੁਲਿਸ ਦਾ ਕੰਮ ਨਹੀਂ। ਪੁਲਿਸ ਦਾ ਕੰਮ ਹੈ ਜੋ ਵੀ ਹਕੀਕਤ ਹੈ ਉਹਨੂੰ ਬਿਆਨ ਕਰੀਏ। ਸੋ ਪੁਲਿਸ ਨੂੰ ਆਪਣੀ, ਵੈਸੇ ਤਾਂ ਸਰਕਾਰ ਨੂੰ ਵੀ ਆਪਣੀ ਕਾਰਗੁਜ਼ਾਰੀ ਤਬਦੀਲੀ ਲਿਆਉਣ ਦੀ ਲੋੜ ਹੈ। ਜਿਹੜੇ ਐਮਐਲਏ ਆ ਉਹਨਾਂ ਨੂੰ ਪਿੰਡਾਂ ਤੱਕ ਪਹੁੰਚਾਓ, ਪਿੰਡਾਂ ਤੱਕ ਪਹੁੰਚ ਕਰਨ ਉਹ ਪਿੰਡਾਂ ਦੇ ਵਿੱਚ ਜਾਣ ਕੇ ਦੱਸਣ ਕਿ ਕਿਹੜੇ ਪਿੰਡਾਂ 'ਚ ਹਾਲਾਤ ਖਰਾਬ ਆ, ਕਿਹੜੇ ਪਿੰਡਾਂ 'ਚ ਹਾਲਾਤ ਚੰਗੇ ਆ, ਕਿਹੜੇ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਲੋਕੀ ਉੱਠ ਚੁੱਕੇ ਆ, ਜਿਨ੍ਹਾਂ ਨੂੰ ਮਦਦ ਦੀ ਲੋੜ ਹੈ, ਸਰਕਾਰ ਉਹਨਾਂ ਨੂੰ ਮਦਦ ਦੇਵੇ ਜਿੱਥੇ ਲੋੜ ਹੈ। ਸੋ ਗਰਾਸ ਰੂਟਸ ਲੈਵਲ ਤੇ ਕੰਮ ਕਰਨ ਦੀ ਲੋੜ ਹੈ। ਔਰ ਇਹ ਜਿਹੜੀ ਮੁਹਿੰਮ ਹੈ, ਕਦੀ ਪੁਲਿਸ ਨੂੰ ਵੀ ਇਹ ਟਾਰਗੇਟ ਕਦੀ ਨਹੀਂ ਫਿਕਸ ਕਰਨੇ ਚਾਹੀਦੇ ਵੀ ਅਸੀਂ 31 ਮਈ ਤੱਕ ਇਹਨੂੰ ਖਤਮ ਕਰ ਦੇਂਗੇ। ਇਹ ਪ੍ਰੋਬਲਮਸ ਜਿਹੜੀਆਂ ਵਾ, ਇਹ ਕੰਟੀਨਿਊਇੰਗ ਪ੍ਰੋਬਲਮ ਹੈ ਔਰ ਇਹਦੇ ਖਿਲਾਫ ਜਿਹੜੀ ਕਾਰਵਾਈ ਆ, ਉਹ ਵੀ ਕੰਟੀਨਿਊਇੰਗ ਕਾਰਵਾਈ ਹੋਊਗੀ, ਲਗਾਤਾਰ ਚੱਲਦੀ ਰਹਿਣੀ ਚਾਹੀਦੀ ਹੈ ਕਾਰਵਾਈ। ਆਪਾਂ ਇਹਨੂੰ ਖਤਮ ਨਹੀਂ ਕਰ ਸਕਦੇ ਇੱਕ ਤਰੀਕੇ ਨਾਲ। ਸੋ ਇੱਕ ਤਰੀਕੇ ਨਾਲ ਸਾਰੀ ਪੁਲਿਸ ਨੂੰ ਆਪਾਂ ਇਸ ਪਾਸੇ ਨਾ ਲਈਏ, ਪੁਲਿਸ ਆਪਣਾ ਕੰਮ ਕਰਦੀ ਰਹੇ, ਪਰ ਨਾਲ ਨਾਲ ਇਹ ਮੁਹਿੰਮ ਜਿਹੜੀ ਆ ਉਹ ਚੱਲਦੀ ਰਹੇ ਔਰ ਜਿਹੜੀਆਂ ਕਾਲੀਆਂ ਭੇਡਾਂ ਵਾ ਪੁਲਿਸ ਦੇ ਵਿੱਚ, ਸਿਆਸਤ ਦੇ ਵਿੱਚ, ਉਹਨਾਂ ਨੂੰ ਸਮੇਂ-ਸਮੇਂ ਤੇ ਆਇਡੈਂਟੀਫਾਈ ਕਰਕੇ ਐਕਸਪੋਜ਼ ਕਰਨ ਦੀ ਸਾਨੂੰ ਲੋੜ ਆ। ਔਰ ਸਰਕਾਰ, ਪੁਲਿਸ ਨੂੰ ਵੀ ਚਾਹੀਦਾ ਔਰ ਸਰਕਾਰ ਵੀ ਦੱਸੇ ਵੀ ਕਿਹੜੇ-ਕਿਹੜੇ ਬੰਦੇ ਅਸੀਂ ਪੁਲਿਸ ਦੇ ਵਿੱਚ ਆਇਡੈਂਟੀਫਾਈ ਕੀਤੇ ਆ, ਕਿਹੜੇ-ਕਿਹੜੇ ਸਿਆਸੀ ਆਇਡੈਂਟੀਫਾਈ ਕੀਤੇ ਆ ਜਿਹੜੇ ਇਹ ਕਾਰੋਬਾਰ, ਕਾਲਾ ਕਾਰੋਬਾਰ ਜਿਹੜਾ ਵਾ ਇਹ ਕਰਦੇ ਆ। ਸੋ ਮਸਲਾ ਮੈਂ ਜਿਵੇਂ ਅੱਗੇ ਕਿਹਾ ਵਾ ਕਿ ਇਹਤੇ ਠੱਲ ਜ਼ਰੂਰ ਕੁਝ ਹੱਦ ਤੱਕ ਪਈ ਆ, ਲੇਕਿਨ ਇਹ ਹੱਲ ਨਹੀਂ ਹੋਇਆ। ਔਰ ਜੋ ਭਾਈ ਬਖ਼ਤੌਰ ਚ ਹੋਇਆ ਔਰ ਜੋ ਪਿੰਡਾਂ ਦੇ ਵਿੱਚ ਇੱਥੇ ਓਵਰਡੋਜ਼ ਡੈਥਸ ਹੋ ਰਹੀਆਂ ਵਾ, ਉਹ ਇਸ ਚੀਜ਼ ਨੂੰ ਬਿਆਨ ਕਰਦੀਆਂ ਵਾ। ਇੱਕ ਤਰੀਕੇ ਨਾਲ ਸਰਕਾਰ ਦੀ ਜਿਹੜੀ ਉਹਨੂੰ ਝੁਠਲਾਉਂਦੀਆਂ ਵਾ, ਪੁਲਿਸ ਦੇ ਕਲੇਮ ਨੂੰ ਝੁਠਲਾਉਂਦੀਆਂ ਵਾ। ਹਾਂ, ਪੁਲਿਸ ਨੇ ਚੰਗਾ ਕੰਮ ਕੀਤਾ, ਇਹ 'ਚ ਕੋਈ ਸ਼ੱਕ ਨਹੀਂ, ਲੇਕਿਨ ਕੁਝ ਹੱਦ ਤੱਕ ਇਹਦੇ ਚ ਨਾ ਇਸ਼ਤਿਹਾਰਬਾਜ਼ੀ ਜ਼ਿਆਦਾ ਵਾ, ਹਕੀਕਤ ਜਿਹੜੀ ਆ ਉਹਨੂੰ ਅਸੀਂ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਹੋਰ ਆਪਣੇ ਕੰਮਕਾਰ 'ਚ ਪਾਰਦਰਸ਼ਤਾ ਲਈਏ ਔਰ ਹਕੀਕਤ ਬਿਆਨ ਕਰਨ ਤੋਂ ਆਪਾਂ ਡਰੀਏ ਨਾ, ਤਦ ਹੀ ਮਸਲੇ ਦਾ ਹੱਲ ਹੋ ਸਕਦਾ।